ਉਸ ਵੇਲੇ ਭਾਈ ਜੇਠਾ ਨਾ ਚਾਹੁੰਦਾ ਹੋਇਆ ਵੀ ਹੁਣ ਸਤਿਗੁਰ ਦੇ ਦਿੱਤੇ ਬਚਨਾਂ ਨੂੰ, ਕੀਤੇ ਕੌਲ ਨੂੰ ਪੂਰਾ ਕਰਨ ਵਾਸਤੇ ਉਸ ਟੋਕਰੇ ਸਿਰ ਤੇ ਚੁੱਕ ਕੇ ਭਾਈ ਦੇਵੇ ਦੇ ਵੱਲ।
ਸਾਢੇ ਤਿੰਨ ਸੌ ਸਾਲ ਪੁਰਾਣਾ ਦਰਖਤ ਆ ਜੀ, ਦਰਸ਼ਨ ਕਰ ਸਕਦੇ ਹੋ, ਜਿਹਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਮਿੱਤਰ ਪਿਆਰੇ ਨੂੰ ਕੀ ਹਾਲ ਮੁਰੀਦਾ ਦਾ ਕਹਿਣਾ, ਹਨਾ ਜੀ, ਆਹ ਸ਼ਬਦ ਉਚਾਰਿਆ ਸੀ। ਤੇ ਸੰਗਤ ਜਿਹੜੇ ਕਿ ਨਤਮਸਤਕ ਹੋ ਰਹੀ ਆ, ਦਰਸ਼ਨ ਕਰ ਰਹੀ ਆ, ਆਪਾਂ ਵੀ ਮੱਥਾ ਟੇਕਦੇ ਆ ਜੀ, ਹਨਾ ਜੀ।
ਭਾਈ ਦੇਵਾ ਆਪੇ ਅੱਗੇ ਤੇ ਭਾਈ ਜੈਤਾ ਜੀ ਸਤਿਗੁਰੂ ਜੀ ਦਾ ਟੋਕਰਾ ਸਿਰ ਤੇ ਚੁੱਕ ਕੇ, ਜਿਸ ਵਿੱਚ ਸੀਸ ਹੈ, ਉਸ ਨੂੰ ਸਿਰ ਤੇ ਰੱਖ ਕੇ ਪਿੱਛੇ ਪਿੱਛੇ ਤੁਰਿਆ ਜਾਂਦਾ ਹੈ।
ਆਓ ਜੀ, ਦਰ- ਦਰਖਤ ਆ ਜੀ ਸਾਢੇ ਤਿੰਨ ਸੌ ਸਾਲ ਪੁਰਾਣਾ, ਜਿਹੜਾ ਕਿ ਗਵਾਹੀ ਭਰਦਾ ਵਾ ਗੁਰੂ ਪਾਤਸ਼ਾਹ ਜੀ ਦੇ ਨਾ, ਵੀ ਗੁਰੂ ਪਾਤਸ਼ਾਹ ਜੀ ਇਸ ਦਰਖਤ ਥੱਲੇ ਆ ਕੇ ਆਰਾਮ ਫਰਮਾਉਂਦੇ ਆ। ਤੇ ਇਹ ਸਾਰਾ ਇਤਿਹਾਸ ਦਾ ਬੋਰਡ ਆ। ਆਹ ਉਹ ਪਵਿੱਤਰ ਖੂਹ ਆ ਜੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਜਲ ਛਕਿਆ ਸੀ ਕੱਢ ਕੇ, ਆਪਾਂ ਵੀ ਜਲ ਛਕਦੇ ਹਾਂ ਜੀ। ਤੇ ਲਓ ਜੀ, ਗੁਰੂ ਪਾਤਸ਼ਾਹ ਜੀ ਦੇ ਅੱਗੇ ਆਪਾਂ ਅਰਦਾਸ ਬੇਨਤੀ ਕਰਕੇ, ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਪਾਂ Chamkaur Sahib ਜੀ ਤੋਂ ਚਾਲੇ ਪਾ ਦਿੱਤੇ ਆ ਮਾਛੀਵਾੜਾ ਸਾਹਿਬ ਜੀ ਨੂੰ, ਹਨਾ, ਤੇ ਨਾਲੇ ਆਪਾਂ ਘਰਾਂ ਨੂੰ ਵੀ ਚਾਲੇ ਪਾ ਦਿੱਤੇ ਆ ਨਾ ਜੀ। ਇਹ ਆਪਣਾ Safar e shahadat ਦਾ ਮਤਲਬ ਕਹਿ ਸਕਦੇ ਹੋ ਜੀ ਲਾਸਟ ਵੀਡੀਓ ਹੋਊਗਾ ਜੀ। ਗੁਰਦੁਆਰਾ ਸਾਹਿਬ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ। Gurudwara Machhiwara Sahib, ਚਰਨ ਕਮਲ ਸਾਹਿਬ ਹੈ ਨਾ ਗੁਰਦੁਆਰਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਾਛੀਵਾੜਾ ਦੇ ਜੰਗਲਾਂ ਵਿੱਚ ਹਨਾ, ਉਹ ਕੀ ਇਤਿਹਾਸ ਆ, ਉਹ ਸਾਰਾ ਇਤਿਹਾਸ ਆਪਾਂ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਦੀਦਾਰ ਕਰਾਵਾਂਗੇ, ਨਾਲੇ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ ਨਾ। ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਸ ਟਾਈਮ ਜੋ ਆਪਾਂ ਵੀਡੀਓ ਸ਼ੁਰੂ ਕੀਤੀ ਆ ਜੀ, ਆਪਾਂ Chamkaur Sahib ਤੋਂ ਬਾਹਰ ਆ ਕੇ ਦੋ ਤਿੰਨ ਕਿਲੋਮੀਟਰ ਤੋਂ ਵੀਡੀਓ ਸਟਾਰਟ ਕੀਤੀ, ਕਿਉਂਕਿ ਅੰਦਰ ਟ੍ਰੈਫਿਕ ਬਹੁਤ ਜ਼ਿਆਦਾ ਸੀ ਨਾ ਜੀ, ਤਾਂ ਕਰਕੇ ਤੇ ਇਸ ਕਰਕੇ ਜੀ। ਤੇ ਹੁਣ ਆਪਾਂ ਜਿਹੜਾ ਜਾ ਰਹੇ ਹਾਂ Gurudwara Machhiwara Sahib ਚਰਨ, ਤੇ ਥਾਂ ਥਾਂ ਤੇ ਉੱਤੇ ਜੀ ਲੰਗਰ ਪ੍ਰਸ਼ਾਦਾ ਲੱਗਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ Safar e shahadat ਦੀ ਆਪਾਂ ਲਾਸਟ ਵਾਲੀ ਵੀਡੀਓ ਵਿੱਚ ਜੀ। ਤੇ ਅੱਜ ਆਪਾਂ Chamkaur Sahib ਜੀ ਤੋਂ ਚਾਲੇ ਪਾ ਦਿੱਤੇ, ਉਹ ਸ਼ਹੀਦਾਂ ਦੀ ਧਰਤੀ ਤੋਂ ਆਪਾਂ ਚਾਲੇ ਪਾ ਦਿੱਤੇ ਆ ਜੀ ਨਾ। ਆਪਾਂ Chamkaur Sahib ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਪਾਤਸ਼ਾਹ ਅੱਗੇ, ਸ਼ਹੀਦ ਸਿੰਘਾਂ ਅੱਗੇ ਹੈ ਨਾ ਜੀ, ਚਾਲੀ ਸਿੰਘਾਂ ਅੱਗੇ, ਚਾਰ ਸਾਹਿਬਜ਼ਾਦੇ ਅੱਗੇ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਕੇ ਆਪਾਂ ਚਾਲੇ ਪਾਏ ਆ ਹਨਾ ਜੀ। ਟ੍ਰੈਫਿਕ ਬਹੁਤ ਜ਼ਿਆਦਾ ਸੀ ਸਵੇਰੇ ਸਵੇਰੇ, ਇਸ ਕਰਕੇ ਆਪਾਂ Chamkaur Sahib ਤੋਂ ਪੰਜ ਕਿਲੋਮੀਟਰ ਆ ਕੇ ਬਾਹਰ ਨੂੰ ਹਨਾ ਜੀ, ਲੁਧਿਆਣਾ ਰੋਡ ਜਾ ਰਹੀ ਹੈ ਜਿਹੜੀ ਹੈ ਨਾ ਮਾਛੀਵਾੜਾ ਸਾਹਿਬ ਨੂੰ, ਤੇ ਇਹ ਮੇਨ ਰੋਡ ਦੇ ਉੱਤੇ ਆਪਾਂ ਹੁਣ ਵੀਡੀਓ ਸ਼ੁਰੂ ਕੀਤਾ ਹਨਾ ਜੀ। ਤੇ ਪਿਛਲੇ ਜਿੰਨੇ ਵਲੋਗ ਆ ਜੀ, ਉਹ ਸਾਰੇ ਦੇ ਸਾਰੇ ਆਪ ਜੀ ਨੇ ਬਹੁਤ ਚੰਗਾ ਸੋਹਣਾ ਪਿਆਰ ਦਿੱਤਾ, ਉਹਦੇ ਲਈ ਆਪ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਹਨਾ ਸਾਰਿਆਂ ਦਾ। ਵਲੋਗ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਜੀ। ਅੱਜ ਦੇ ਵੀਡੀਓ ਵਿੱਚ ਆਪਾਂ Gurudwara Machhiwara Sahib, ਜਿਹੜਾ ਕਿ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਜੀ ਦਾ ਨਾਂ ਹੈ ਨਾ ਜੀ, ਉਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਆ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨਾ ਮਾਛੀਵਾੜਾ ਦੇ ਜੰਗਲਾਂ 'ਚ ਪਹੁੰਚਦੇ ਆ, ਉਹ ਗੁਰਦੁਆਰਾ ਸਾਹਿਬ ਜੀ ਦਾ ਦਰਸ਼ਨ ਦੀਦਾਰ ਤੇ ਨਾਲੇ ਜਿਹੜਾ ਮਾਛੀਵਾੜਾ ਸਾਹਿਬ ਜੀ ਦਾ ਜੋ ਇਤਿਹਾਸ ਆ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਨਾਲ ਆ ਨਾ ਜੰਗਲ ਦਾ ਇਤਿਹਾਸ, ਉਹ ਸਾਰਾ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ, ਸ਼ੇਅਰ ਕਰਾਂਗੇ। ਵਲੋਗ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਚੈਨਲ ਨਾਲ ਨਵੇਂ ਜੁੜਦੇ ਹੋ ਜਰੂਰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਆ ਕਰੋ ਨਾ ਤੁਹਾਨੂੰ ਵੀਡੀਓ ਕਿੱਦਾਂ ਲੱਗਦਾ, ਕਿਹੜੇ ਸ਼ਹਿਰ ਪਿੰਡ ਤੋਂ ਸਾਡਾ ਵੀਡੀਓ ਵਲੋਗ ਦੇਖਦੇ ਹੁੰਦੇ ਆ ਨਾ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਜੀ, ਰਾਹ ਦੇ ਵਿੱਚ ਕਹਿੰਦੇ ਇੱਕ ਹੋਰ ਗੁਰੂ ਘਰ ਆਉਂਦਾ ਜੀ, ਗੁਰਦੁਆਰਾ ਝਾੜ ਸਾਹਿਬ, ਜੋ ਹੋ ਸਕਿਆ, ਕਿਉਂਕਿ ਆਪਾਂ ਪਹਿਲੇ ਹੀ ਬਹੁਤ ਲੇਟ ਹੈ ਜੀ, ਦੋ ਘੰਟਿਆਂ 'ਚ ਲੇਟ ਹੋ ਗਏ। ਆਪਾਂ ਅੱਠ ਵਜੇ ਸਵੇਰੇ ਨਿਕਲਣਾ ਸੀ ਤੇ ਆਪਾਂ ਨਿਕਲੇ ਹਾਂ ਜੀ ਦਸ ਵਜੇ ਨਾਲ ਹਨਾ, ਦਸ ਵਜੇ ਨਿਕਲੇ, ਜਿਹਦੇ ਕਰਕੇ ਆਪਾਂ ਦੋ ਘੰਟੇ ਲੇਟ ਆ। ਤੇ ਆਪਾਂ ਪਹਿਲੇ ਦੇਖਾਂਗੇ ਜੀ, ਜਾਂ ਤੇ ਆਪਣੇ ਨਾਨਕਾ ਕੋਲ ਜਾਵਾਂਗੇ ਜਾਂ ਫਿਰ ਸਿੱਧਾ ਆਪਾਂ ਘਰੇ ਹੀ ਜਾਵਾਂਗੇ, ਘਰ ਵਾਪਸੀ, ਸਮਝ ਸਕਦੇ ਹੋ ਨਾ। ਤੇ ਉਸ ਤੋਂ ਬਾਅਦ ਆਪਾਂ ਫਿਰ ਗੱਲਾਂ ਬਾਤ ਕਰਾਂਗੇ ਅਗਲੇ ਵਲੋਗ ਦੇ ਵਿੱਚ ਹਨਾ ਜੀ, ਕੀ ਕੁਛ ਹੋਇਆ ਜਾਂ ਕੀ ਕੁਛ ਨਹੀਂ ਹੋਇਆ ਨਾ ਜੀ, ਸਾਰੀ ਗੱਲਾਂ ਬਾਤ ਕਰਾਂਗੇ ਨਾ। Safar e shahadat ਦਾ ਕਿਵੇਂ ਦਾ ਸਾਡਾ ਮਾਹੌਲ ਰਿਹਾ ਵਾ ਨਾ, ਸਾਰਾ ਕੁਛ ਆਪਾਂ ਦਿਖਾਵਾਂਗੇ ਨਾ। ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਅਗਲੇ ਵਲੋਗ ਵਿੱਚ। ਫਿਲਹਾਲ ਇਸ ਵਲੋਗ ਦੇ ਵਿੱਚ Safar e shahadat ਦਾ ਆਪਣਾ ਲਾਸਟ ਵੀਡੀਓ ਹੋਊਗਾ, ਜਿਹੜਾ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦਾ ਹੋਊਗਾ ਨਾ, ਗੁਰਦੁਆਰਾ ਝਾੜ ਸਾਹਿਬ ਦਾ। ਹੋ ਸਕਿਆ ਜੇ ਟਾਈਮ ਲੱਗਾ ਦਰਸ਼ਨ ਜ਼ਰੂਰ ਕਰਾਵਾਂਗੇ, ਨਹੀਂ ਤੇ Gurudwara Machhiwara Sahib ਜੀ ਦੇ ਦਰਸ਼ਨ ਦੀਦਾਰ ਪੱਕੇ ਆ ਜੀ, ਹਨਾ। ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਫਿਰ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਜੀ। ਗੱਲ ਪਤਾ ਕੀ ਆ ਜੀ, ਜਿੰਨਾ ਕੋਸ਼ਿਸ਼ ਕਰਦੇ ਆ ਆਪਣੇ ਵੱਲੋਂ ਵੀ ਥੋੜਾ ਟਾਈਮ ਨਾਲ ਚੱਲੀਏ ਨਾ, ਉਨਾ ਹੀ ਥੋੜਾ ਲੇਟ ਹੋ ਜਾਏ। ਇੱਕ ਦਿਨ ਵੀ ਛੋਟੇ ਆ ਨਾ ਜੀ, ਤੇ ਸਵੇਰੇ ਉੱਠਣਾ ਵੀ ਥੋੜਾ ਔਖਾ ਹੋਇਆ ਪਿਆ ਵਾ, ਕਿਉਂਕਿ ਥੋੜਾ ਸਿਸਟਮ ਜਿਹਾ ਇਹੋ ਜਿਹਾ ਸੀ ਨਾ। ਪਰ ਜੋ ਆਪਾਂ ਥੋੜਾ ਸੋਚਿਆ ਸੀ ਉਹ ਤੇ ਚਲੋ ਮਤਲਬ ਕਿ ਨਹੀਂ ਹੋਇਆ, ਕਿਉਂਕਿ ਆਪਾਂ ਸੋਚਿਆ ਸੀ ਚਲੋ ਵਧੀਆ ਆਪਣਾ ਰੂਮ ਵਗੈਰਾ ਲੈ ਕੇ ਤੇ ਸਾਰਾ ਕੁਝ ਆਪਣਾ ਵਧੀਆ ਮਤਲਬ ਕਿ ਹੋਊਗਾ ਨਾ ਰਹਿਣ ਸਹਿਣ ਦਾ ਪ੍ਰਬੰਧ, ਪਰ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਮਤਲਬ ਕਿ ਆਪਾਂ ਨੂੰ ਰੂਮ ਵਗੈਰਾ ਨਹੀਂ ਮਿਲ ਸਕਦਾ ਸੀ ਨਾ, ਨਾਮੁਮਕਿਨ ਸੀ ਨਾ ਜੀ। ਤੇ ਜੇ ਮਿਲਦਾ ਵੀ ਤਾਂ ਫਿਰ ਇੱਕ ਅੱਧੇ ਦਿਨ ਵਾਸਤੇ ਮਿਲਦਾ, ਤਾਂ ਉਹਦਾ ਕੋਈ ਆਪਾਂ ਨੂੰ ਜ਼ਿਆਦਾ ਲਾਭ ਜਾਂ ਫਾਇਦਾ ਨਾ ਹੁੰਦਾ ਨਾ ਜੀ। ਇਸ ਕਰਕੇ ਆਪਾਂ ਫਿਰ ਆਪਣੇ ਸੱਜਣ ਮਿੱਤਰ, ਆਪਣੇ ਭਰਾਵਾਂ ਨਾਲ, ਮਾਮੇ ਦੇ ਮੁੰਡਿਆਂ ਨਾਲ ਰਹਿਣਾ ਮਨਜ਼ੂਰ ਕੀਤਾ, ਤੇ ਇਸ ਕਰਕੇ ਫਿਰ ਆਪਾਂ ਨੂੰ ਥੋੜਾ ਪਲਾਨ ਉੱਤੇ ਥੱਲੇ ਆਪਣਾ ਹੋ ਗਿਆ ਨਾ, ਜਿਹਦੇ ਕਰਕੇ ਹੋ ਸਕਦਾ ਹੈ ਵਿੱਚ ਦੀ ਜਿਹੜੇ ਕਿ ਗੁਰਦੁਆਰਾ ਸਾਹਿਬ ਕਾਫੀ ਹੋ ਸਕਦਾ ਰਹਿ ਵੀ ਗਏ ਹੋਣ ਨਾ ਜੀ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਕੀ ਇਹ। ਪਰ ਵਾਹਿਗੁਰੂ ਜੀ ਨੂੰ ਜੋ ਮਨਜ਼ੂਰ ਹੁੰਦਾ ਵਾਹਿਗੁਰੂ ਜੀ ਉਹੀ ਕਰਦੇ ਆ, ਤੁਹਾਡੇ ਫਾਇਦੇ ਵਾਸਤੇ ਕਰਦੇ ਆ ਨਾ। ਆਪਾਂ ਵਾਹਿਗੁਰੂ ਜੀ ਦੀ ਰਜ਼ਾ ਵਿੱਚ, ਵਾਹਿਗੁਰੂ ਜੀ ਦੇ ਭਾਣੇ ਵਿੱਚ ਮੰਨਣ ਵਾਲੇ ਹਨਾ ਹੈਗੇ ਆ, ਤੇ ਕਿ ਵਾਹਿਗੁਰੂ ਜੀ ਦਾ ਜੋ ਭਾਣਾ ਹੋਏਗਾ, ਜੋ ਵਾਹਿਗੁਰੂ ਜੀ ਦੀ ਗੱਲ ਸਹੀ, ਇਸ ਕਰਕੇ ਆਪਾਂ ਮਤਲਬ ਕਿ ਆਪਣੇ ਜ਼ਿਆਦਾ ਮਨਮਰਜ਼ੀ ਨਹੀਂ ਚਲਾਉਂਦੇ ਹਨਾ ਜੀ, ਮਨ ਦੀਆਂ ਬਾਤਾਂ ਨਹੀਂ ਕਰਦੇ, ਆਪਾਂ ਗੁਰਮਤ ਨੂੰ ਮੰਨ ਕੇ ਚੱਲੀਦਾ, ਸੋਚ ਕੇ ਚੱਲੀਦਾ, ਜਿਹਦੇ ਕਰਕੇ ਆਪਾਂ ਥੋੜਾ ਕਿ ਗੁਰਮਤ ਉੱਪਰ ਛੱਡ ਦਈਦੀ, ਗੁਰੂ ਗੁਰੂ ਪਾਤਸ਼ਾਹ ਦੇ ਉੱਪਰ, ਵੀ ਜੋ ਗੁਰੂ ਪਾਤਸ਼ਾਹ ਜੀ ਕਰ ਰਹੇ ਅਕਾਲ ਪੁਰਖ ਜੀ ਨਾ ਸਹੀ ਉਹ ਕਰ, ਅਸੀਂ ਸ਼ਾਇਦ ਰੋਂਗ ਜਾ ਰਹੇ ਆ, ਗੁਰੂ ਪਾਤਸ਼ਾਹ ਜੀ ਸਾਨੂੰ ਰੋਂਗ ਤੋਂ ਰਾਈਟ ਲਿਆਉਣ ਵਾਸਤੇ ਹੀ ਜੋ ਸਾਡੇ ਪਲਾਨ ਆ ਉੱਤੇ ਥੱਲੇ ਕਰਵਾਉਂਦੇ ਹਮੇਸ਼ਾ ਹਨਾ। ਬੰਦੇ ਦਾ ਆਹ ਚੀਜ਼ ਰਹਿ ਗਈ, ਉਹ ਚੀਜ਼ ਨਾ ਤ੍ਰਿਸ਼ਨਾ ਨਹੀਂ ਖਤਮ ਹੁੰਦੀ ਜੀ ਬੰਦੇ ਦੀ। ਤ੍ਰਿਸ਼ਨਾ ਐਸੀ ਚੀਜ਼ ਆ ਕਿ ਬੰਦਾ ਜਿੰਨੀ ਮਰਜ਼ੀ ਨੂੰ ਮਿਲ ਜੇ ਉਹਨੂੰ ਤਾਂ ਵੱਧਦੀ ਜਾਂਦੀ ਆ ਜੀ, ਉਹ ਚੀਜ਼ ਖਰਾਬ ਹੀ ਕਰਦੀ ਆ ਨਾ, ਬੰਦੇ ਦੀ ਲਾਈਫ ਦੇ ਵਿੱਚ ਪ੍ਰੋਬਲਮ ਵੀ ਖੜੀ ਕਰ ਦਿੰਦੀ ਆ। ਬਾਅਦ 'ਚ ਮੱਥੇ ਨੂੰ ਹੱਥ ਮਾਰੀ ਜਾਂਦਾ ਕਿ ਯਾਰ ਆਹ ਹੋਈ ਕੀ ਜਾਂਦਾ ਨਾ ਮੇਰੇ ਨਾਲ, ਤੇ ਉਹਦਾ ਬੰਦਾ ਆਪ ਹੀ ਜ਼ਿੰਮੇਦਾਰ ਹੁੰਦਾ, ਪਰ ਬਾਅਦ ਦੇ ਵਿੱਚ ਬੰਦਾ ਰੱਬ ਨੂੰ ਕਸੂਰ ਕਰੀ ਨਾ। ਜਿਹੜੀ ਨੀਲੋ ਨਹਿਰ ਆ ਜੀ ਜਿਹੜੀ ਚੱਲਦੀ ਪਈ ਆ, ਮੇਨ ਲੁਧਿਆਣੇ ਤੋਂ ਜਿਹੜਾ ਰੋਪੜ ਰੋਡ ਜਾਂਦਾ ਜੀ, ਰੂਪਨਗਰ ਰੋਡ ਆ ਜੀ। ਇੱਕ ਤੇ ਰੋਡ ਵੀ ਥੋੜਾ ਜਿਹਾ ਜ਼ਿਆਦਾ ਚੌੜਾ ਨਹੀਂ ਹੈਗਾ, ਘੱਟ ਹੀ ਚੌੜਾ ਵਾ, ਛੋਟਾ ਰੋਡ ਹੀ ਆਪਾਂ ਕਹਿ ਸਕਦੇ ਹਾਂ, ਜ਼ਿਆਦਾ ਵੱਡਾ ਹਾਈਵੇ ਹੈ ਨਹੀਂ, ਮੈਨੂੰ ਲੱਗਿਆ ਨਹੀਂ ਵਾਲਾ ਹਨਾ। ਹੋਰ ਵੀ ਟ੍ਰੈਫਿਕ ਆਂਦੇ ਤੇ ਬਹੁਤ ਜ਼ਿਆਦਾ ਆਈ ਹੈ ਨਾ, ਜੋ ਕਿ ਬਹੁਤ ਜ਼ਿਆਦਾ ਮਤਲਬ ਕਿ ਸਪੀਡ ਨਾਲ ਚੱਲਦੇ, ਤੇ ਇਸ ਕਰਕੇ ਥੋੜਾ ਧਿਆਨ ਨਾਲ ਬਈ ਟਰੈ- ਥੋੜਾ ਧਿਆਨ ਨਾਲ ਜਿਹੜਾ ਕਿ ਆਪਾਂ ਨੂੰ ਮਤਲਬ ਡਰਾਈਵਿੰਗ ਕਰਨੀ ਪੈਂਦੀ। ਉਹ ਇਤਿਹਾਸ ਆ ਸਾਰਾ ਵਾਪਰਦਾ ਨਾ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਚਮਕੌਰ ਦੀ ਗੜੀ ਵਿੱਚੋਂ ਜੰਗ ਲੜਨ ਉਪਰੰਤ ਨਾ, ਵੀਡੀਓ ਵਿੱਚ ਆਪਾਂ ਨਾ ਜਿੰਨੇ ਆਏ ਆਪਣੇ ਸਾਰੇ ਇਤਿਹਾਸਕ ਵੀਡੀਓ ਹੈ ਨਾ ਜੀ, ਲੜੀਵਾਰ ਲੜੀ ਆਪਣੀ ਵੀਡੀਓ ਚੱਲ ਰਹੀ ਆ ਸੀਰੀਜ਼ ਬਾਈ, ਜਰੂਰ ਸ਼ੇਅਰ ਕਰਿਓ। ਜੇ ਤੁਸੀਂ ਆਹ ਵਲੋਗ ਦੇਖ ਰਹੇ ਹੋ, ਪਿਛਲੇ ਜਾ ਕੇ ਸਾਰੇ ਵਲੋਗ ਦੇਖੋ, ਤੁਹਾਨੂੰ ਆਨੰਦ ਵੀ ਆਏਗਾ, ਤੁਹਾਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਵੀ ਹੋਣਗੇ, ਤੇ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਦਾ ਜੋ ਜਾਣਕਾਰੀ ਸ਼ੇਅਰ ਹੋਊਗੀ ਨਾ ਤੁਹਾਡੇ ਨਾਲ, ਉਹ ਇੱਕ ਨੰਬਰ ਸੌ ਪਰਸੈਂਟ ਮਤਲਬ ਕਿ ਜੈਨੂਇਨ ਜਾਣਕਾਰੀ ਆ ਜੀ, ਜੋ ਕਿ ਰੀਅਲ ਇਤਿਹਾਸ ਆਪਣੀ ਸਿੱਖ ਹਿਸਟਰੀ ਦਾ ਹੈਗਾ ਵਾ, ਸਿੱਖ ਇਤਿਹਾਸ ਹੈਗਾ ਵਾ ਜੀ ਪੁਰਾਤਨ ਹਨਾ। ਨਾਲ ਆਪਾਂ ਸਾਂਝ ਕਰਨ ਦੀ ਕੋਸ਼ਿਸ਼ ਕੀਤੀ ਆ ਨਾ ਜੀ ਆਪ ਜੀ ਦੇ ਪਿਆਰ ਨਾਲ, ਤੇ ਗੁਰੂ ਪਾਤਸ਼ਾਹ ਜੀ ਦੀ ਕੋਈ ਕਮੀ ਪੇਸ਼ੀ ਲੱਗੇ ਤਾਂ ਆਪਾਂ ਉਹਨੂੰ ਅਗਲੀ ਵੀਡੀਓ ਵਿੱਚ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਦੇਖੋ ਜੀ, ਫਸਟ ਟਾਈਮ ਬੰਦੇ ਦਾ ਹੁੰਦਾ, ਫਸਟ ਟਾਈਮ ਦਾ ਨਾ ਜੋ ਵੀ ਹੁੰਦਾ ਸਹੀ ਹੁੰਦਾ ਜੀ, ਵਾਹਿਗੁਰੂ ਜੀ ਦੇ ਹੁਕਮ ਵਿੱਚ ਹੀ ਹੁੰਦਾ।
ਤਾਂ ਲਓ ਜੀ, ਫਿਰ ਆਪਾਂ ਹੁਣ ਸੋਚ ਹੀ ਲਿੱਤਾ ਕਿ ਆਪਾਂ ਤੁਹਾਨੂੰ ਗੁਰਦੁਆਰਾ ਸ੍ਰੀ ਝਾੜ ਸਾਹਿਬ ਜੀ ਦੇ ਵੀ ਦਰਸ਼ਨ ਦੀਦਾਰ ਜ਼ਰੂਰ ਕਰਾਈਏ। ਵਿੱਚ ਆਪਾਂ ਐਂਟਰੀ ਲੈ ਲਈ ਜਾਣਾ ਜੀ, ਤੇ ਪਿੰਡ ਦੇ ਵਿੱਚ ਐਂਟਰੀ ਲੈਂਦਾ ਸਾਰੀ ਤੁਹਾਨੂੰ ਬੋਰਡ ਦਿਖ ਜੂਗਾ, ਰਾਜੇ ਤਲਾਬ ਵੀ ਬਣਿਆ ਪਿਆ ਵਾ ਤੇ ਆਹ ਸਕੂਲ ਬਣਿਆ ਪਿਆ ਵੱਡਾ ਸਾਰਾ ਜੀ, ਹਨਾ ਜੀ। ਤੇ ਗੁਰਦੁਆਰਾ ਸ਼੍ਰੀ ਝਾੜ ਸਾਹਿਬ ਜੀ ਦਾ ਨਾ ਇਤਿਹਾਸ ਵੀ ਮਾਛੀਵਾੜੇ ਨਾਲ ਹੀ ਜੁੜਦਾ ਵਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਚਮਕੌਰ ਦੀ ਗੜ੍ਹੀ ਨੂੰ ਉੱਥੋਂ ਜਦੋਂ ਤਾਲੀ ਵਜਾ ਕੇ ਨਿਕਲਦੇ ਆ ਨਾ ਜੀ, ਸਾਹਿਬ ਜੀ ਇੱਥੇ ਵੀ ਕਹਿੰਦੇ ਪੁੱਜਦੇ ਆ ਨਾ, ਇੱਥੇ ਜਾ ਕੇ ਗੁਰਦੁਆਰਾ ਝਾੜ ਸਾਹਿਬ ਜੀ ਦਾ ਕੀ ਇਤਿਹਾਸ ਆ ਉਹ ਵੀ ਆਪ ਜੀ ਨਾਲ ਸਾਂਝਾ ਕਰਦੇ। ਤੇ ਕਿਉਂਕਿ ਆਪਾਂ ਲੇਟ ਇੱਕ ਤੇ ਬਹੁਤ ਹੋ ਗਏ ਨਾ, ਲੇਟ ਕਾਰਨ ਆਪਾਂ ਨੂੰ ਥੋੜ੍ਹਾ ਜਿਹਾ ਹੀ ਹੋਇਆ ਵੀ ਚੱਕਰ ਪਿਆ ਪਿਆ, ਹੋਰ ਤਾਂ ਕੋਈ ਗੱਲ ਨਹੀਂ ਹੈਗਾ, ਕਿਉਂਕਿ ਦਿਨ ਛੋਟੇ ਆ ਨਾ ਜੀ, ਫਿਰ ਜ਼ਿਆਦਾ ਟਾਈਮ ਆ ਤਾਂ ਕਰਕੇ ਜੀ ਨਾ। ਤੇ ਫੋਨ ਵੀ ਘਰੋਂ ਆਉਂਦੇ ਸੀ ਵੀ ਕਦੋਂ ਤੱਕ ਪਹੁੰਚੂਗਾ ਨਾ ਜੀ, ਤਾਂ ਕਰਕੇ। ਤੇ ਇਸ ਕਰਕੇ ਨਾਨਕਾ ਦੇ ਵੀ ਫੋਨ ਆ ਰਹੇ ਸੀ ਨਾ, ਉਹ ਵੀ ਪੁੱਛਦੇ ਸੀ ਵੀ ਸਾਡੇ ਕੋਲ ਰਹਿ ਕੇ ਜਾ। ਹੁਣ ਦੇਖਦੇ ਮੈਂ ਆਪ ਹੁਣ ਕੰਫਿਊਜ਼ ਹੋਈ ਫਿਰਦਾ ਵਾਂ। ਦੇਖਦੇ ਲਓ ਜੀ, ਸਾਹਮਣੇ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਝਾੜ ਸਾਹਿਬ ਜੀ ਦਾ। ਫਰੰਟ ਰੋਡ ਤੋਂ ਵਿਊ ਹੈਗਾ ਜੀ, ਚੈੱਕ ਕਰ ਸਕਦੇ ਹੋ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਲੋ ਜੀ, ਇੱਥੇ ਨਗਰ ਕੀਰਤਨ ਦੀ ਤਿਆਰੀ ਹੋ ਰਹੀ ਆ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। ਆਪਾਂ ਲੋ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦੇ ਦਰਸ਼ਨ ਕਰ ਸਕਦੇ ਹੋ। ਆਪਾਂ ਗੁਰੂ ਸਾਹਿਬ ਜੀ ਨੂੰ ਬਾਹਰੋਂ ਹੀ ਨਮਸਤਕ ਹੋ ਕੇ ਮੱਥਾ ਟੇਕ ਕੇ ਨਿਕਲਾਂਗੇ, ਕਿਉਂਕਿ ਆਪਾਂ ਲੇਟ ਬਹੁਤ ਆ ਤੇ ਇੱਥੇ ਜਿਹੜਾ ਸੰਗਤਾਂ ਦਾ ਕਰਾਊਡ ਵੀ ਜ਼ਿਆਦਾ ਵਾ, ਹਨਾ ਜੀ। ਤੇ ਇੱਧਰ ਵੀ ਗੁਰਦੁਆਰਾ ਸਾਹਿਬ ਹੈਗਾ ਜੀ, ਹਨਾ। ਤੇ ਆ ਸਾਹਮਣੇ ਇਤਿਹਾਸਕ ਖੂਹ ਆ ਗਿਆ, ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ ਜੀ। ਆਹ ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਨਕਸ਼ਾ ਬਣਿਆ ਪਿਆ, ਹਨਾ। ਤੇ ਅੱਜ ਨਗਰ ਕੀਰਤਨ ਆ, ਜਿਹਦੇ ਕਰਕੇ ਕਰਾਊਡ ਰਸ਼ ਜ਼ਿਆਦਾ। ਤੇ ਆਹ ਪੁਰਾਤਨ ਖੂਹੀ ਆ ਜੀ, ਉਹ ਪੁਰਾਤਨ ਖੂਹ ਸਾਹਿਬ ਹੈ ਜੀ, ਇਹਦੇ ਵੀ ਆਪਾਂ ਤੁਹਾਨੂੰ ਇਤਿਹਾਸ ਦੇ ਦਰਸ਼ਨ ਕਰਾਉਂਦੇ ਹਾਂ। ਇੱਧਰ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਕੀਰਤਨ ਦੀ ਤਿਆਰੀ ਹੋ ਗਈ ਆ।
ਆਪਾਂ ਵੋਟਾਂ ਵਾਲੇ ਹਾਂ।
ਆਹ ਗੁਰਦੁਆਰਾ ਸਾਹਿਬ ਦੀ ਫਰੰਟ ਸਾਈਡ ਹੈ ਜੀ।
ਜਦੋਂ ਆਪਾਂ ਆਨੰਦ ਕਾਰਜ ਤੋਂ ਬਾਅਦ, ਵਿਆਹ ਕਾਰਜ ਤੋਂ ਬਾਅਦ ਡੋਲਾ ਤੋਰਦੇ ਆ ਨਾ, ਜਦੋਂ ਜਾਣਾ ਉਸਨੇ ਸਹੁਰੇ ਘਰ ਹੁੰਦਾ ਹੈ, ਕਿਹੜਾ ਪਿਤਾ ਹੈ ਜਿਸ ਦੀਆਂ ਅੱਖਾਂ ਵਿੱਚੋਂ ਨੀਰ ਨਾ ਹੋਵੇ? ਕਿਹੜੀ ਮਾਂ ਹੈ ਜਿਹੜੀ ਰੋਈ ਨਾ ਹੋਵੇ?
ਇੱਥੇ ਵੀ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਜੀ।
ਇਸ ਤਰ੍ਹਾਂ ਕੋਈ ਨੀਰ ਵਾਲਿਓ ਵਾਲਾ ਪਿਆਰਾ ਵੈਸੇ
ਆਹ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ, ਗੁਰਦੁਆਰਾ ਸ੍ਰੀ ਝਾੜ ਸਾਹਿਬ ਸਾਹਿਬ ਦਾ ਜੀ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਮਾਛੀਵਾੜਾ ਤੇ ਗੁਰਦੁਆਰਾ ਸ੍ਰੀ ਝਾੜ ਸਾਹਿਬ ਜੀ।
ਪੁੱਤਰ ਬਾਰੇ ਧਰਤੀ ਰੱਖਿਆ ਵਾਸਤੇ ਆਪਣੇ ਪਿਤਾ ਨੂੰ ਵਾਰਿਆ।
ਤੇ ਲਓ ਜੀ, ਆਪਾਂ ਚਾਲੇ ਪਾ ਦਿੱਤੇ ਆ ਗੁਰਦੁਆਰਾ ਸ੍ਰੀ ਝਾੜ ਸਾਹਿਬ ਜੀ ਤੋਂ। ਆਪਾਂ ਆਪਾਂ ਗੁਰੂ ਸਾਹਿਬ ਜੀ ਨੂੰ ਬਾਹਰੋਂ ਹੀ ਨਮਸਕਾਰ ਕਰ ਦਿੱਤੀ, ਮੱਥਾ ਟੇਕ, ਕਿਉਂਕਿ ਆਪਣੇ ਕੋਲ ਟਾਈਮ ਪਹਿਲੇ ਹੀ ਆਪਾਂ ਬਹੁਤ ਲੇਟ ਆ, ਤਾਂ ਕਰਕੇ, ਤੇ ਹੋਰ ਕੋਈ ਕਾਰਨ ਨਹੀਂ। ਗੁਰੂ ਪਾਤਸ਼ਾਹ ਜੀ ਚਲੋ ਕਿਰਪਾ ਕਰਨ। ਤੇ ਹੁਣ ਆਪਾਂ ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਦੇ ਵਿੱਚ ਵਿਖੇ ਪਹੁੰਚਾਂਗੇ। ਵਿਖੇ ਨਾ ਜੀ, ਇਹ ਸਾਹਮਣੇ ਬੋਰਡ ਵੀ ਲੱਗਿਆ ਜੀ, ਇੱਧਰ ਨਾ ਪੜ੍ਹ ਸਕਦੇ ਹੋ ਨਾ। ਇਹ ਸਾਰਾ ਦਾ ਸਾਰਾ ਰਾਹ ਵੀ ਗੁਰੂ ਗੋਬਿੰਦ ਸਿੰਘ ਜੀ ਮਾਰਗ, ਮਤਲਬ ਕਿ ਨਾਂ ਹੈਗਾ ਜੀ ਇਸ ਮਾਰਗ ਦਾ। ਤੇ ਸਾਹਮਣੇ ਬੋਰਡ ਲੱਗਿਆ ਜਿੱਥੇ ਤੋਂ ਇਹ ਗੱਡੀ ਮੁੜੀ ਆ ਨਾ। ਤੇ ਇਹ ਮੇਨ ਰੋਡ ਦੇ ਉੱਤੇ ਹੀ ਤੁਹਾਨੂੰ ਇਹ ਜਿਹੜਾ ਕਿ ਪੁਲ ਦੇਖਣ ਨੂੰ ਮਿਲ ਜੂਗਾ। ਇਹ ਪੁਲ ਵਾਲਾ ਰਸਤਾ, ਬੋਰਡ ਲੱਗਿਆ ਜੀ ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ ਜੀ, ਇਹਨਾਂ ਚਰਨ ਕਮਲ ਸਾਹਿਬ ਜੀ। ਤੇ ਆਹ ਹੀ ਜਿਹੜਾ ਰਸਤਾ ਜਾ ਰਿਹਾ, ਆਪਾਂ ਹੁਣ ਆਹੀ ਰਸਤੇ ਜਾਂਦੇ ਆ, ਸੜਕ ਕ੍ਰੋਸ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਦਰਸ਼ਨ ਦੀਦਾਰ ਕਰਾਉਂਦੇ ਆ ਜੀ। ਆਹ ਮੇਨ ਰੋਡ ਦੇ ਉੱਤੇ ਬੋਰਡ ਲੱਗਿਆ ਜੀ। ਆਹ ਆ ਗਿਆ ਨਹਿਰ ਦਾ ਪੁਲ, ਨੀਲੋ ਨਹਿਰ ਦਾ ਜੀ। ਹੁਣ ਆਪਾਂ ਇਹਨੂੰ ਕ੍ਰੋਸ ਕਰਨਾ ਜੀ। ਸੰਘਣੇ ਜੰਗਲ ਸਨ ਹਨਾ ਉਸ ਸਮੇਂ ਦੇ ਵਿੱਚ, ਕਿਉਂਕਿ ਹਰਿਆਲੀ ਬਹੁਤ ਜ਼ਿਆਦਾ ਸੀ ਨਾ, ਜੰਗਲੀ ਜਾਨਵਰ ਹੋਰ ਬਹੁਤ ਕੁਛ ਇਸ ਮਾਛੀਵਾੜਾ ਜੰਗਲ ਸਾਹਿਬ ਦੇ ਵਿੱਚ ਹੈਗਾ ਸੀ। ਪਾਤਸ਼ਾਹ ਜੀ ਨੇ ਇਸ ਜੰਗਲ ਨੂੰ ਭਾਗ ਲਾਏ, ਹੰਗ ਲਾਏ। ਆਹ ਸਾਹਮਣੇ ਦੇਖ ਸਕਦੇ ਹੋ ਸਾਰਾ ਦਾ ਸਾਰਾ, ਮਤਲਬ ਕਿ ਹੱਲੇ ਵੀ ਹੈ ਪੂਰੀ ਜੰਗਲ ਦੀ ਦਿੱਖ ਹੈਗੀ ਜੀ ਹੱਲੇ। ਬਾਕੀ ਚਲੋ ਹੁਣ ਤਾਂ ਆ ਜੀ ਵਸੋਂ ਹੋਣ ਲੱਗ ਪਈ ਨਾ, ਕੋਈ ਵਸੋਂ ਵੀ ਨਹੀਂ ਸੀ ਨਾ, ਫਿਰ ਵੀ ਗੁਰੂ ਪਾਤਸ਼ਾਹ ਜੀ ਇੱਥੇ ਆਉਂਦੇ ਆ, ਆ ਕੇ ਇੱਥੇ ਦੇ ਜਾਨਵਰਾਂ ਨੂੰ ਹਨਾ, ਪੰਛੀਆਂ ਨੂੰ, ਚਿੜੀਆਂ ਨੂੰ, ਸਾਰਿਆਂ ਨੂੰ ਗੁਰੂ ਪਾਤਸ਼ਾਹ ਜੀ ਤਾਰ ਦਿੰਦੇ ਆ ਨਾ, ਉਹਨਾਂ ਦਾ ਬੇੜਾ ਪਾਰ ਕਰ ਦਿੰਦੇ ਆ ਨਾ, ਚਾਹੇ ਉਹ ਮਨੁੱਖ ਸੀ, ਚਾਹੇ ਉਹ ਜੀਵ ਜੰਤੂ ਹਨਾ, ਤੇ ਚਾਹੇ ਪਸ਼ੂ ਪੰਛੀ ਸੀ, ਜੋ ਵੀ ਸੀ ਹਨਾ। ਲੋ ਜੀ, ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਦੇ। ਕਰਾਊਡ ਰਸ਼ ਇੱਥੇ ਵੀ ਬਹੁਤ ਜ਼ਿਆਦਾ ਜੀ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। ਤੇ ਆਪਾਂ ਆਪਣੀ ਗੱਡੀ ਉੱਥੇ ਪਾਰਕਿੰਗ ਕਰਕੇ ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਬੈਗ ਇੱਕ ਵਾਰੀ ਜਮ੍ਹਾਂ ਕਰਾਉਣਾ ਪਊਗਾ ਜੀ, ਕਿਉਂਕਿ ਸਮਾਨ ਆਪਣੇ ਕੋਲ ਹੈਗਾ ਜ਼ਿਆਦਾ। ਸੰਗਤ ਦੇਖ ਸਕਦੇ ਹੋ ਤੁਸੀਂ, ਠਾਠਾ ਮਾਰਦਾ ਇਕੱਠ ਹੈ ਜੀ ਸੰਗਤ ਦਾ। ਪਹਿਲੇ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਾਂਗੇ ਜੀ। ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ, ਨਾਲੇ ਇਤਿਹਾਸ ਦੇ, ਤੇ ਜੇ ਇੱਥੇ ਕੋਈ ਪੁਰਾਤਨ ਚੀਜ਼ਾਂ ਹੋਈਆਂ, ਸ਼ਸਤਰ ਹੋਏ ਜਾਂ ਕੁਛ ਹੋਰ ਹੋਇਆ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲੇ ਆਪਾਂ ਸਮਾਨ ਜਮ੍ਹਾਂ ਕਰਾ ਲਈਏ ਨਾ ਜੀ। ਗਿਆ ਵਾ, ਆਪਾਂ ਜੁੱਤੇ ਵੀ ਜਮ੍ਹਾਂ ਕਰਾ ਤੇ ਬੂਟ, ਨਾਲੇ ਆਪਾਂ ਬੈਗ ਵੀ ਜਮ੍ਹਾਂ ਕਰਾਤਾ ਜੀ। ਦਰਬਾਰ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਪਹਿਲੇ ਮੱਥਾ ਟੇਕੀਏ। ਸੰਗਤ ਪਹਿਲੀ ਬਹੁਤ ਜ਼ਿਆਦਾ ਜੀ, ਟਾਈਮ ਲੱਗ ਜਾਣਾ ਅੰਦਰ ਵੀ। ਪੁੱਤਰ ਪਿਆਰੇ ਨੂੰ ਜੀ ਹਾਲ ਦਾ ਨਾ ਕਹਿਣਾ। ਪਹਿਲੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਲਈਏ ਜੀ।
ਜਦੋਂ ਧੰਨ ਗੁਰੂ ਤੇਗ ਕਿ ਕੇਵਲ ਇੱਕ ਨੂੰ ਹੀ ਬਦਲਣਾ ਪੈਣਾ, ਹੋਰ ਢਾਲਣਾ ਕਰਨੀ ਨਹੀਂ ਪੈਣੀ। ਇਸ ਵਾਸਤੇ ਉਹ ਉਡੀਕਦਾ, ਸਮਾਂ ਲੱਗਦਾ, ਗੁਰੂ ਸਾਹਿਬ ਆਪ ਖੁਦ ਇੱਥੋਂ ਚਲੇ ਜਾਂਦੇ ਨੇ, ਪਰ ਜਦੋਂ ਸਮਾਂ ਜਾਂਦਾ ਉਹ ਜਾਂਦਾ ਹੈ, ਇੱਥੋਂ ਸਿਪਾਹੀ ਭੇਜ ਦਿੱਤੇ ਜਾਂਦੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇ ਪਤਾ ਲੱਗਦਾ ਹੈ ਗੁਰੂ ਸਾਹਿਬ ਕਿੱਥੇ ਹੈ ਨੇ। ਵਿੱਚੋਂ ਵਿੱਚ ਉਹ ਗੱਲ ਜਿਹੜੀ ਔਰੰਗਜ਼ੇਬ ਤੱਕ ਪਹੁੰਚਦੀ ਹੈ ਕਿ ਉਹ ਲੱਗਦਾ ਹੈ ਉਹ ਭੱਜ ਗਏ ਨੇ, ਉਹ ਡਰ ਗਏ ਨੇ। ਉਹ ਇਹ ਢੰਡੋਰਾ ਪਟਵਾ ਦਿੱਤਾ ਜਾਂਦਾ ਹੈ ਕਿ ਇੰਨੀਆਂ ਮੋਹਰਾਂ ਜਿਹੜੀਆਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ ਜਿਹੜਾ ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰਵਾਏ। ਪਤਾ ਲੱਗਾ ਇਹ ਦਿੱਲੀ ਵਾਲੇ ਨੂੰ ਆਏ ਨੇ, ਪਰ ਸਾਨੂੰ ਇੱਥੇ ਮਿਲੇ ਨਹੀਂ। ਪਰ ਜਿਹਨੂੰ ਵੀ ਉਹਨਾਂ ਦੀ ਸਿੱਖਾਂ ਦਾ ਗੁਰੂ ਗੁਰੂ ਤੇਗ ਬਹਾਦਰ ਮੈਨੂੰ ਮਿਲ ਜਾਵੇ ਨਾ, ਤੇ ਮੈਂ ਉਹਦੀ ਸੂਹ ਦੇ ਕੇ ਆਪਣੇ ਬੱਚਿਆਂ ਦਾ ਵਿਆਹ ਕਰ ਸਕਦਾ, ਜਿਹੜੀਆਂ ਦੋ ਜਵਾਨ ਧੀਆਂ ਨੇ ਉਹਨਾਂ ਦਾ ਨਿਕਾਹ ਕਰ ਸਕਦਾ। ਕਹਿੰਦੇ ਨੇ ਰੋਜ਼ਾਨਾ ਹੀ ਇਹ ਗੱਲ ਦਿਮਾਗ ਵਿੱਚ ਰੱਖਣੀ। ਤੇ ਜਦੋਂ ਸਤਿਗੁਰੂ ਜੀ ਆਗਰੇ ਦੀ ਧਰਤੀ ਤੇ ਹੱਥ ਜੋੜ ਕੇ ਸਰੀਰ ਕੰਬਣ ਲੱਗ ਗਿਆ ਹਸਨ ਅਲੀ ਦਾ, ਮੱਥਾ ਸਤਿਗੁਰੂ ਜੀ ਦੇ ਚਰਨਾਂ ਵਿੱਚ ਟੇਕ ਕੇ ਆਖਿਆ, ਮੈਂ ਆਪਣੇ ਇਸ ਕੀਤੇ ਕਰਮ ਤੋਂ ਜੋ ਮੈਂ ਮਨ ਵਿੱਚ ਸੋਚਦਾ ਸੀ, ਜਿਹੜੀ ਖੱਲ ਮੇਰੇ ਦਿਲ ਦੀ ਖੁਦਾ ਤੱਕ ਪਹੁੰਚੀ ਹੈ। ਪਿਆਰ ਵਾਲਿਓ, ਹਸਨ ਅਲੀ ਨੂੰ ਆਖਿਆ, ਹਸਨ ਅਲੀ ਤੂੰ ਖੁਦਾ ਅੱਗੇ ਅਰਦਾਸ ਕਰਦਾ ਸੈਂ, ਖੁਦਾ ਵੱਲੋਂ ਸਾਡੀ ਡਿਊਟੀ ਲਗਾ ਕੇ ਕੋਤਵਾਲ ਨੂੰ ਆਖਦੇ ਅਸੀਂ ਤੇਰੇ ਘਰ ਬੈਠੇ। ਸਿਮਰਿਆ ਘਰ ਨੌ ਨਿਧ ਆਵੈ ਧਾਇ, ਨੌ ਖਜ਼ਾਨੇ ਆ ਜਾਂਦੇ ਨੇ ਜਿਹੜਾ ਧੰਨ ਗੁਰੂ ਤੇਗ ਬਹਾਦਰ ਨੂੰ ਸਿਮਰਦਾ ਹੈ। ਤੇ ਇੱਕ ਸਿੱਖ ਭਾਈ ਦੇਵੇ ਨੇ ਅਰਦਾਸ ਵੀ, ਭਾਈ ਇਹ ਕਿਹੜੀ ਗੱਲ ਕਰਦਾ ਹੈ?
ਲੋ ਜੀ, ਦਰਬਾਰ ਸਾਹਿਬ ਤੇ ਬਿਲਕੁਲ ਬਾਹਰ ਆ ਕੇ ਤੁਹਾਨੂੰ ਆਹ ਜਿਹੜਾ ਸੰਖੇਪ ਇਤਿਹਾਸ ਦਾ ਬੋਰਡ ਦੇਖਣ ਨੂੰ ਮਿਲ ਜੂਗਾ ਜੀ।
ਇਹ ਤਾਂ ਤੈਨੂੰ ਨਹੀਂ ਪਤਾ, ਮੈਂ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕੀਤੇ ਨੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣਾ ਤੇ ਮੇਰੇ ਨਾਲ ਸਤਿਗੁਰੂ ਜੀ ਨੇ ਵਾਅਦਾ ਕੀਤਾ ਹੈ, ਮੈਂ ਤੇਰੇ ਘਰ ਆਉਣਾ।
ਇਹ ਸਾਰਾ ਸੰਖੇਪ ਇਤਿਹਾਸ ਆ ਜੀ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਮਾਛੀਵਾੜਾ ਸਾਹਿਬ ਵਿਖੇ ਨਾ ਜੀ। ਕੀ ਇਤਿਹਾਸ ਆ ਸਾਰਾ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ। ਤੇ ਇੱਧਰ ਦਰਸ਼ਨ ਕਰ ਸਕਦੇ ਹੋ ਜੀ।
ਉਸੇ ਵੇਲੇ ਭਾਈ ਦੇਵੇ
ਇਹ ਇਤਿਹਾਸ ਦਾ ਉਹ ਬੋਰਡ ਲੱਗਿਆ ਜੀ ਜਿਹੜੇ ਜੰਡ ਥੱਲੇ ਗੁਰੂ ਸਾਹਿਬ ਜੀ ਨੇ ਆਰਾਮ ਫਰਮਾਇਆ ਸੀ ਜੀ।
ਆਖਣ ਲੱਗਾ, ਭਾਈ
ਆਹ ਵੀ ਇਤਿਹਾਸ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਨੇ ਤੇਰੇ ਨਾਲ ਵਾਅਦਾ ਕੀਤਾ ਹੈ, ਹੁਣ ਤੇ ਮੈਨੂੰ ਮਿਲਣਾ।
ਇਹ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਇੱਥੇ ਉਚਾਰਿਆ। ਤੇ ਆਹ ਉਹ ਦਰਖਤ ਆ ਜੀ, ਆਹ ਉਹ ਜੰਡ ਆ ਜੀ,
ਗੁਰੂ ਪਿਆਰ ਵਾਲਿਓ, ਉਸ ਵੇਲੇ ਭਾਈ ਜੇਠਾ ਨਾ ਚਾਹੁੰਦਾ ਹੋਇਆ ਵੀ ਹੁਣ ਸਤਿਗੁਰ ਦੇ ਦਿੱਤੇ ਬਚਨਾਂ ਨੂੰ ਕੀਤੇ ਕੌਲ ਨੂੰ ਪੂਰਾ ਕਰਨ ਵਾਸਤੇ ਉਸ ਟੋਕਰੇ ਨੂੰ ਸਿਰ ਤੇ ਚੁੱਕ ਕੇ ਭਾਈ ਦੇਵੇ ਨੇ ਤੁਰਿਆ ਹੋਇਆ।
ਸਾਢੇ ਤਿੰਨ ਸੌ ਸਾਲ ਪੁਰਾਣਾ ਦਰਖਤ ਆ ਜੀ। ਦਰਸ਼ਨ ਕਰ ਸਕਦੇ ਹੋ, ਜਿਹਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਮਿੱਤਰ ਪਿਆਰੇ ਨੂੰ ਕੀ ਹਾਲ ਮੁਰੀਦਾ ਦਾ ਕਹਿਣਾ, ਹਨਾ ਜੀ, ਆਹ ਸ਼ਬਦ ਉਚਾਰਿਆ ਸੀ। ਤੇ ਸੰਗਤ ਜਿਹੜੇ ਕਿ ਨਤਮਸਤਕ ਹੋ ਰਹੀ ਆ, ਦਰਸ਼ਨ ਕਰ ਰਹੀ ਆ।
ਭਾਈ ਦੇਵਾ ਅੱਗੇ ਅੱਗੇ ਤੇ ਭਾਈ ਜੈਤਾ ਜੀ ਸਤਿਗੁਰੂ ਜੀ ਦਾ ਟੋਕਰਾ ਸਿਰ ਤੇ ਚੁੱਕ ਕੇ, ਜਿਸ ਵਿੱਚ ਸੀਸ ਹੈ ਉਸ ਨੂੰ ਸਿਰ ਤੇ ਰੱਖ ਕੇ ਪਿੱਛੇ ਪਿੱਛੇ ਤੁਰਿਆ ਜਾਂਦਾ ਹੈ ਤੇ ਨਾਲ ਹੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਧੰਨ ਗੁਰੂ ਧੰਨ ਤੇਗ
ਆਪਾਂ ਵੀ ਮੱਥਾ ਟੇਕਦੇ ਆ ਜੀ, ਹਨਾ ਜੀ। ਆਓ ਜੀ, ਦਰਖਤ ਆ ਜੀ ਸਾਢੇ ਤਿੰਨ ਸੌ ਸਾਲ ਪੁਰਾਣਾ, ਜਿਹੜਾ ਕਿ ਗਵਾਹੀ ਭਰਦਾ ਵਾ ਗੁਰੂ ਪਾਤਸ਼ਾਹ ਜੀ ਦੇ ਨਾ, ਵੀ ਗੁਰੂ ਪਾਤਸ਼ਾਹ ਜੀ ਇਸ ਦਰਖਤ ਥੱਲੇ ਆ ਕੇ ਆਰਾਮ ਫਰਮਾਉਂਦੇ ਆ। ਤੇ ਇਹ ਸਾਰਾ ਇਤਿਹਾਸ ਦਾ ਬੋਰਡ ਆ, ਆਪਾਂ ਤੁਹਾਨੂੰ ਇਤਿਹਾਸ ਦਾ ਬੋਰਡ ਵੀ ਦਰਸ਼ਨ ਕਰਾਏ ਨਾ। ਆ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹ ਸਕਦੇ ਹੋ ਸਾਰਾ ਇਤਿਹਾਸ ਨਾ ਜੀ। ਆਹ ਉਹ ਜੰਡ ਆ ਜੀ।
ਕਰਦਾ ਕਰਦਾ ਪਿੱਛੇ ਅੱਖਾਂ ਨੂੰ ਹੁੰਦਾ ਜਾਂਦਾ ਹੈ।
ਮਨ ਰੂਹ ਧੰਨ ਹੋ ਗਈ, ਖੁਸ਼ ਹੋ ਗਿਆ ਜੀ ਅੱਜ ਦਰਸ਼ਨ ਕਰਕੇ ਇਸ ਦਰਖਤ ਦੇ ਵੀ, ਦਰਬਾਰ ਸਾਹਿਬ ਜੀ ਦੀ ਵੀ ਤੇ ਇਸ ਗੁਰਦੁਆਰਾ ਸਾਹਿਬ ਜੀ ਦੇ ਵੀ।
ਜਦੋਂ ਉਹਦੇ ਘਰ ਪਹੁੰਚਦਾ ਹੈ ਤੇ ਘਰ ਪਹੁੰਚਦਿਆਂ ਹੀ ਭਾਈ ਮੇਵਾ ਕਹਿੰਦਾ ਹੈ, ਗੁਰੂ ਕਾ ਸਿੱਖ ਆਇਆ, ਗੁਰੂ ਕਾ ਸਿੱਖ ਆਇਆ, ਉਹ ਉਹਦੀ ਸੇਵਾ ਕਰ।
ਦਰਸ਼ਨ ਕਰੋ ਜੀ ਪੁਰਾਤਨ ਦਰਖਤ ਜੰਡ ਸਾਹਿਬ ਜੀ ਦੇ, ਜਿਹਦੇ ਥੱਲੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਆਰਾਮ ਫਰਮਾਉਂਦੇ ਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ ਨੂੰ ਇੱਥੇ ਹੀ ਉਚਾਰਿਆ ਸੀ ਗੁਰੂ ਪਾਤਸ਼ਾਹ ਜੀ ਨੇ। ਆਪਾਂ ਉਹ ਸਾਹਮਣੇ ਸ਼ਬਦ ਲੱਗਿਆ ਜੀ, ਉਹ ਸ਼ਬਦ ਵੀ ਆਪਾਂ ਤੁਹਾਨੂੰ ਦਿਖਾ ਦਿੱਤਾ, ਥੋੜ੍ਹੀ ਜ਼ੂਮ ਕਰਕੇ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਜੀ।
ਜਦੋਂ
ਆਹ ਸਾਹਮਣੇ ਸ਼ਬਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਨਾ ਜੀ। ਮਿੱਤਰ ਪਿਆਰੇ ਨੂੰ ਕੀ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਦੇ ਮਾਛੀਵਾੜਾ ਸਾਹਿਬ ਵਿਖੇ। ਤੇ ਆਹ ਸਾਹਮਣੇ ਉਹ ਪੁਰਾਤਨ ਜੰਡ ਸਾਹਿਬ ਜੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆ ਕੇ ਆਪਣਾ ਇਸ ਜੰਡ ਥੱਲੇ ਆਰਾਮ ਫਰਮਾਇਆ ਸੀ ਨਾ ਜੀ। ਇਸ ਜੰਡ ਨੂੰ ਭਾਗ ਲਏ, ਇਸ ਜੰਗਲ ਨੂੰ ਭਾਗ ਲਏ ਮਾਛੀਵਾੜਾ ਸਾਹਿਬ ਜੀ ਦੇ ਨਾ ਜੀ। ਕੀ ਹ- ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਇੱਥੇ ਹੀ ਉਚਾਰਿਆ ਸੀ ਗੁਰੂ ਪਾਤਸ਼ਾਹ ਜੀ ਨੇ, ਇਹਨਾਂ ਦਾ ਆਪਾਂ ਤੁਹਾਨੂੰ ਦਿਖਾਇਆ ਵਾ ਨਾ ਜੀ। ਕਰ ਸਕਦੇ ਹੋ ਨਾ ਜੀ ਸਾਰਾ ਦਾ ਸਾਰਾ ਸ਼ਬਦ। ਤੇ ਜੇ ਸ਼ੋਰਟ ਦੇ ਵਿੱਚ ਇਤਿਹਾਸ ਦੀ ਵੀਡੀਓ ਦੇਖਣੀ ਹੈ ਤਾਂ ਸਾਡੇ ਇੰਸਟਾਗ੍ਰਾਮ ਦੇ ਅਕਾਊਂਟ ਜਾ ਕੇ ਵਿਜ਼ਿਟ ਕਰ ਸਕਦੇ ਹੋ। ਸੇਮ ਆਈਡੀ ਹੈ ਜੀ, Bhat Sikh Travel ਨਾਮ ਦੀ ਆਈਡੀ ਹੈ ਨਾ ਜੀ। Bhat Sikh Travel ਨਾਮ ਦੀ ਆਈਡੀ ਤੇ ਜਾ ਕੇ ਮੈਂਸ਼ਨ ਕਰਕੇ ਤੁਸੀਂ ਸਾਰਾ ਇਤਿਹਾਸ ਦਰਸ਼ਨ ਦੀਦਾਰ ਕਰ ਸਕਦੇ ਹੋ। ਉਹ ਪੁਰਾਤਨ ਖੂਹ ਵੀ ਦਿਖਾਉਂਦੇ ਹਾਂ ਜਿੱਥੋਂ ਕਿ ਗੁਰੂ ਸਾਹਿਬ ਜੀ ਨੇ ਜਲ ਛਕਿਆ ਸੀ ਨਾ ਜੀ ਸਾਹਿਬ ਆ, ਤੇ ਨਾਲੇ ਸਰੋਵਰ ਸਾਹਿਬ ਜੀ ਦਾ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ ਨਾ ਜੀ ਸਾਹਿਬ ਜੀ ਦੇ, ਜਿਹੜਾ ਕਿ ਉਹ ਪੁਰਾਤਨ ਗੁਰਦੁਆਰਾ ਸਾਹਿਬ ਹੈਗਾ ਹੈ ਨਾ, ਸ਼੍ਰੀ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਜੀ। ਗੁਰਦੁਆਰਾ ਦੇ ਬਿਲਕੁਲ ਸੱਜੇ ਹੱਥ ਨੂੰ ਜਿਹੜਾ ਕਿ ਉਹ ਦਰਖਤ ਹੈ ਜੀ ਜੰਡ ਸਾਹਿਬ ਜੀ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਹਨਾ ਜੀ। ਉਸ ਤੋਂ ਬਾਅਦ ਆਪਾਂ ਫੇਰ ਮੇਨ ਡਿਉਢੀ ਦੇ ਵਿੱਚ ਆ ਜਾਣਾ ਜੀ, ਜਿਹੜੀ ਦਰਸ਼ਨੀ ਡਿਉਢੀ ਆ। ਤੇ ਆਪਾਂ ਦਰਸ਼ਨੀ ਡਿਉਢੀ ਦੇ ਨਾਲ ਹੀ ਜਿਹੜਾ ਆਪਣਾ ਸਰੋਵਰ ਸਾਹਿਬ ਹੈ ਜੀ, ਹੈ ਨਾ ਜੀ, ਜਿਹੜਾ ਕਿ ਨਾਲ ਕਹਿੰਦੇ ਖੂਹ ਆ ਜੀ, ਉਹ ਆਪਾਂ ਦਰਸ਼ਨ ਕਰਦੇ ਹਾਂ ਜੀ। ਆਹ ਸਾਹਮਣੇ ਪੜ੍ਹ ਸਕਦੇ ਜੀ, ਆ ਗਿਆ ਸਰੋਵਰ। ਸਰੋਵਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਆਹ ਸਾਹਮਣੇ ਖੂਹ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਆਪਾਂ ਪਹਿਲੇ ਇਤਿਹਾਸ ਦਾ ਬੋਰਡ ਲੱਗਿਆ, ਉਹ ਇਤਿਹਾਸ ਦਾ ਬੋਰਡ ਆਪਾਂ ਤੁਹਾਨੂੰ ਸਾਹਮਣੇ ਸਕਰੀਨਸ਼ਾਟ ਤੁਸੀਂ ਜ਼ਰੂਰ ਕਰ ਲਿਆ ਕਰੋ ਜੀ।
ਆ ਸਾਰਾ ਲੰਮਾ ਚੌੜਾ ਇਤਿਹਾਸ ਆਪ ਜੀ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਿਆ ਕਰੋ, ਬੱਚਿਆਂ ਨਾਲ ਸ਼ੇਅਰ ਕਰਿਆ ਕਰੋ, ਸਭ ਦੇ ਨਾਲ ਸ਼ੇਅਰ ਕਰਿਆ ਕਰੋ। ਇਹ ਚੀਜ਼ਾਂ ਨੂੰ ਨਾ ਵਾਰ-ਵਾਰ ਦਰਸ਼ਨ ਨਹੀਂ ਹੁੰਦੇ ਜੀ ਨਾ ਜੀ, ਰੀਅਲ ਇਤਿਹਾਸ ਆ ਪੁਰਾਤਨ ਹੈ ਨਾ ਜੀ। ਤੇ ਆਹ ਸਾਰਾ ਤੁਸੀਂ ਦਰਸ਼ਨ ਕਰ ਸਕਦੇ ਹੋ ਨਾ ਜੀ। ਅੰਦਰ ਪਾਸੇ ਆ ਗਿਆ ਜੀ ਸਰੋਵਰ ਸਾਹਿਬ। ਲੋ ਜੀ, ਦਰਸ਼ਨ ਕਰੋ ਪੁਰਾਤਨ ਖੂਹ ਸਾਹਿਬ, ਜਿੱਥੋਂ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਜਲ ਛਕਿਆ ਸੀ ਨਾ। ਇਸ ਖੂਹ ਦੇ ਵਿੱਚੋਂ ਕੱਢ ਕੇ ਆਪਾਂ ਵੀ ਜਲ ਛਕਦੇ ਹਾਂ। ਆਹ ਸਾਰਾ ਦਰਸ਼ਨ ਕਰ ਸਕਦੇ ਹੋ ਜੀ।
ਗੁਰੂ ਮਹਾਰਾਜ ਜੀ ਦਾ ਅਖੀਰਲੇ ਸਮੇਂ ਵਿੱਚ ਦਰਸ਼ਨ ਦੀਦਾਰ ਪ੍ਰਾਪਤ ਕਰਕੇ ਇਹ ਜਨਮ ਜੀਵਨ ਸਫਲਾ ਕਰ ਲਿਆ, ਹਲਤ ਪਲਤ ਸਵਾਰ ਲਿਆ।
ਦਰਸ਼ਨ ਕਰੋ ਜੀ ਪੁਰਾਤਨ ਖੂਹ ਸਾਹਿਬ ਜੀ ਦੇ।
ਗੁਰੂ ਪਾਤਸ਼ਾਹ ਦੇ ਅਨੰਨ ਸੇਵਾ ਸਾਡੇ ਘਰ ਵੀ ਆ ਕੇ ਚਰਨ ਪਾਓ।
ਆਹ ਉਹ ਪਵਿੱਤਰ ਖੂਹ ਆ ਜੀ, ਜਿੱਥੋਂ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਜਲ ਛਕਿਆ ਸੀ ਕੱਢ ਕੇ, ਆਪਾਂ ਵੀ ਜਲ ਛਕਦੇ ਹਾਂ ਜੀ।
ਘਰ ਲੈ ਕੇ ਗਏ, ਜਿੱਥੇ ਘਰ ਲੈ ਕੇ ਗਏ, ਜਿੱਥੇ ਅੱਜ ਗੁਰਦੁਆਰਾ ਭਾਈ ਅਮੀਰ ਖਾਨ, ਭਾਈ ਨਬੀ ਖਾਨ ਸਾਹਿਬ
ਨਾਲ ਹੀ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ ਜੀ, ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ ਦੇ ਵਿੱਚੋਂ ਜੀ। ਅੰਦਰ ਸਾਹਮਣੇ ਹੈ ਜੀ ਪਵਿੱਤਰ ਖੂਹ ਦਾ ਜਲ, ਇੱਥੋਂ ਆਪਾਂ ਜਲ ਛਕਦੇ ਹਾਂ। ਲਓ ਜੀ, ਹੁਣ ਆਪਾਂ ਸਾਹਮਣੇ ਗੁਰੂ ਕਾ ਲੰਗਰ ਹੈ ਜੀ, ਲੰਗਰ ਛਕ ਕੇ ਫਿਰ ਆਪਾਂ ਇੱਥੋਂ ਚਾਲੇ ਪਾਵਾਂਗੇ। ਤੇ ਆਹ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਜੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਪਣਾ ਆਰਾਮ ਫਰਮਾਇਆ ਸੀ ਇਸੇ ਮਾਛੀਵਾੜਾ ਦੇ ਜੰਗਲ ਸਾਹਿਬ ਵਿੱਚ। ਇਤਿਹਾਸਿਕ ਜੰਗਲ ਹੈ ਜੀ, ਇਤਿਹਾਸਿਕ ਸਥਾਨ ਹੈ ਜੀ। ਗੁਰੂ ਪਾਤਸ਼ਾਹ ਜੀ ਨੇ ਭਾਗ ਲਾਏ ਨੇ ਇਸ ਸਥਾਨ ਨੂੰ। ਪਹਿਲੇ ਆਪਾਂ ਲੰਗਰ ਛਕੀਏ, ਫਿਰ ਆਪਾਂ ਗੱਲਬਾਤ ਕਰਦੇ ਹਾਂ ਜੀ। ਲੋ ਜੀ, ਆਪਾਂ ਗੁਰੂ ਘਰ ਤੋਂ ਚਾਲੇ ਪਾ ਦਿੱਤੇ ਘਰਾਂ ਵੱਲ ਨੂੰ। ਅੱਜ ਦੀ ਵੀਡੀਓ ਵਿੱਚ ਆਪਣਾ Safar e shahadat ਦੀ ਜਿਹੜੀ ਆਖਰੀ ਵੀਡੀਓ ਸੀ, ਲਾਸਟ ਵੀਡੀਓ ਸੀ ਨਾ, ਉਹਦੇ ਵਿੱਚ ਆਪਾਂ Gurudwara Machhiwara Sahib ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਏ ਆ ਨਾ ਜੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਜਿਹੜੀ Safar e shahadat ਦੀ ਆਪਣੀ ਸੀਰੀਜ਼ ਆ, ਸਾਰੇ ਇਤਿਹਾਸਕ ਸਥਾਨਾਂ ਦੇ ਆਪਾਂ ਕੋਸ਼ਿਸ਼ ਕੀਤੀ ਕਵਰ ਕਰਨ ਦੀ ਕੋਸ਼ਿਸ਼ ਕਰੀਏ। ਜੇ ਫਿਰ ਵੀ ਕੋਈ ਸਥਾਨ ਰਹਿ ਗਿਆ ਹੋਵੇ ਇਤਿਹਾਸਕ, ਉਹਦੇ ਲਈ ਫਿਰ ਆਪਾਂ ਮਾਫੀ ਚਾਹੁੰਦੇ। ਅਗਲੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਸਫ਼ਰ ਆਪਾਂ ਨਵਾਂ ਸ਼ੁਰੂ ਕਰਾਂਗੇ, ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਆਪਾਂ ਜਿਹੜੇ ਸਥਾਨ ਰਹਿੰਦੇ ਆ ਉਹਨੂੰ ਆਪਾਂ ਜ਼ਰੂਰ ਕਵਰ ਕਰ ਸਕੀਏ ਨਾ ਜੀ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ, ਉੱਥੇ ਦਾ ਇਤਿਹਾਸ, ਪੁਰਾਤਨ ਖੂਹ ਦੇ ਵੀ ਆਪਾਂ ਦਰਸ਼ਨ ਕਰਾਏ ਆ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣਾ ਜਲ ਛਕਿਆ ਵਾ। ਤੇ ਨਾਲੇ ਜਿਹੜਾ ਕਿ ਜੰਡ ਸਾਹਿਬ, ਜਿਹੜਾ ਕਿ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਆਪਣਾ ਆਰਾਮ ਫਰਮਾਇਆ ਵਾ ਨਾ, ਜਿੱਥੇ ਗੁਰੂ ਸਾਹਿਬ ਜੀ ਨੇ ਆਰਾਮ ਆਪਣਾ ਫਰਮਾਇਆ ਵਾ ਰਾਤ ਨੂੰ ਹਨਾ ਜੀ, ਜੰਗਲ ਦੇ ਵਿਖੇ ਹਨਾ ਜੀ। ਤੇ ਉਹ ਮਿੱਟੀ ਦੀ ਜਿਹੜੀ ਟਿੰਡ ਸੀ ਉਹਨੂੰ ਸਰਾਣਾ ਬਣਾ ਕੇ ਗੁਰੂ ਸਾਹਿਬ ਜੀ ਆਪਣਾ ਨੰਗੀ ਸ਼ਮਸ਼ੀਰ ਨੂੰ ਲੈ ਕੇ ਆਪਣਾ ਲੰਮੇ ਪੈ ਜਾਂਦੇ ਜੀ, ਹੈ ਨਾ। ਤੇ ਗੁਰੂ ਸਾਹਿਬ ਜੀ ਦਾ ਚੋਲਾ ਜਿਹੜਾ ਬ੍ਰਿਧ ਸੀ, ਫਟਿਆ ਆਇਆ ਸੀ ਨਾ ਜੀ, ਜੋ ਕਿ ਇਤਿਹਾਸ ਵਿੱਚ ਲਿਖਿਆ ਸੀ। ਆਪਾਂ ਸਾਰੇ ਇਤਿਹਾਸ ਦੇ ਬੋਰਡ ਜਿੰਨੇ ਵੀ ਸੀ ਸਾਰੇ ਦਰਸ਼ਨ ਕਰਾਏ, ਕਿਉਂਕਿ ਇਤਿਹਾਸ ਬਹੁਤ ਲੰਮਾ ਚੌੜਾ, ਆਪਾਂ ਫਿਰ ਵੀ ਤੁਹਾਨੂੰ ਸੰਖੇਪ ਦੇ ਵਿੱਚ ਜਾਣਕਾਰੀ ਸ਼ੇਅਰ ਕੀਤੀ ਹੈ ਜੀ, ਹੈ ਨਾ ਜੀ। ਜੇ ਇਤਿਹਾਸ ਦੇ ਫਿਰ ਵੀ ਭੁੱਲ ਗਲਤੀ ਹੋ ਜੇ, ਕੋਈ ਦਰਸ਼ਨ ਦੀਦਾਰ ਕਰਨ ਦੇ ਭੁੱਲ ਗਲਤੀ ਹੋ ਜਾਂਦੀ ਹੈ ਜੀ ਬੰਦੇ ਕੋਲ, ਹੈ ਨਾ, ਤੇ ਉਹਦੇ ਲਈ ਆਪਾਂ ਤਹਿ ਦਿਲ ਤੋਂ ਮਾਫੀ ਚਾਹੁੰਦੇ ਹਾਂ ਨਾ। ਤੇ ਬਾਕੀ ਵੀਡੀਓ ਨੂੰ, ਵਲੋਗ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਸਾਂਝਾ ਕਰਿਓ ਜੀ। ਹੁਣ ਆਪਾਂ ਸਿੱਧਾ ਆਪਣੇ ਨਾਨਕੇ ਜਾਵਾਂਗੇ ਜੀ, ਫਿਰ ਉਸ ਤੋਂ ਬਾਅਦ ਆਪਾਂ ਘਰ ਵਾਪਸੀ ਕਰ ਦੇਣੀ ਹੈ ਨਾ। ਇੱਕ ਦੋ ਦਿਨ ਨਾਨਕੇ ਕੋਲ ਰਵਾਂਗੇ, ਫਿਰ ਘਰ ਵਾਪਸੀ ਕਰਾਂਗੇ ਨਾ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਤੁਹਾਨੂੰ ਨਵੇਂ ਸਫ਼ਰ ਵਿੱਚ ਨਵੀਂ ਵੀਡੀਓ ਵਿੱਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।